ਸਤਿ ਸ਼੍ਰੀ ਅਕਾਲ ਬਾਈ ਜੀ, Star Kabutarbaaz ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਦਰਸ਼ਕ ਵੀਰੋ, ਅੱਜ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਇੱਕ ਬੇਨਤੀ ਤੁਹਾਨੂੰ ਕਰੂੰਗਾ ਮੈਂ ਸ਼ੁਰੂਆਤ ਦੇ ਵਿੱਚ ਹੀ। ਪਹਿਲਾਂ ਮੈਂ ਕਦੇ ਨਹੀਂ ਕਿਸੇ ਤੇ ਜ਼ੋਰ ਪਾਇਆ ਵੀ ਵੀਡੀਓ ਸ਼ੇਅਰ ਕਰਿਓ, ਪਰ ਅੱਜ ਮੈਂ ਜ਼ਰੂਰ ਕਹੂੰਗਾ ਕਿ ਵੀਡੀਓ ਸ਼ੇਅਰ ਕਰਿਓ, ਕਿਉਂਕਿ ਇਹ ਜਿਹੜੀ ਮੈਂ ਵੀਡੀਓ ਕਰ ਰਿਹਾ, ਇਹ ਇੱਕ ਬਹੁਤ ਦੁਖੀ ਪਰਿਵਾਰ ਦੀ ਮੈਂ ਵੀਡੀਓ ਕਰ ਰਿਹਾ। ਆਪਣਾ ਇੱਕ ਕਬੂਤਰਬਾਜ਼ ਭਰਾ ਹੈ ਤੇ ਨਾਲ ਨਾਲ ਪਿੰਜਰੇ ਵਗੈਰਾ ਵੀ ਬਣਾਉਂਦਾ ਹੈ। ਜਿੰਨਾ ਕੁ ਬਾਈ ਤੋਂ ਘਰ ਚੱਲਦਾ ਚਲਾਇਆ। ਹਾਲ ਦੀ ਘੜੀ ਇੱਕ ਬਾਈ ਮੁਸੀਬਤ ਚੋਂ ਲੰਘ ਰਿਹਾ ਹੈ ਤੇ ਬਾਈ ਨੂੰ ਪ੍ਰੋਬਲਮ ਆ ਗਈ ਆ। ਵੀਰ ਇੱਧਰ ਪਿਆ, ਮੈਂ ਤੁਹਾਨੂੰ ਮਤਲਬ ਖੜਾ ਕਰਕੇ ਮੈਂ ਜ਼ਰੂਰੀ ਨਹੀਂ ਸਮਝਿਆ, ਵੀਰ ਨੂੰ ਤਕਲੀਫ ਆਉਂਦੀ ਆ ਖੜਾ ਹੋਣ ਚ ਵੀਰ ਨੂੰ। ਤੇ ਸਾਰੇ ਮੈਂ ਕਬੂਤਰਬਾਜ਼ ਭਰਾਵਾਂ ਨੂੰ, ਜਿੰਨੇ ਵੀ ਬਾਹਰਲੇ ਬੰਦੇ ਨੇ, ਜਿੰਨੇ ਵੀ ਨੇ, ਜਿੰਨੇ ਵੀ ਕਬੂਤਰਬਾਜ਼ੀ ਨਾਲ ਜੁੜੇ ਹੋਏ ਨੇ, ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਆਪਾਂ ਹੈਲਪ ਕਰਨੀ ਹੈ। ਜਿੰਨੀ ਵੀ ਜੀ ਤੋਂ ਜਿੰਨੀ ਵੀ ਸ਼ਰਧਾ ਹੁੰਦੀ ਆ, ਸਾਰਿਆਂ ਨੇ ਹੈਲਪ ਕਰਨੀ ਹੈ। ਅੱਜ ਕੁਛ ਕੁ ਟਾਈਮ ਬਾਅਦ ਵੀਰ ਨੂੰ ਬਠਿੰਡੇ ਲੈ ਕੇ ਜਾ ਰਹੇ ਨੇ ਤੇ ਉੱਥੇ ਬਾਈ ਦੇ ਟੈਸਟ ਵਗੈਰਾ ਸਾਰੇ ਹੋਣੇ ਨੇ ਤੇ ਕਾਫੀ ਪ੍ਰੋਬਲਮ ਬਾਈ ਦੇ ਸਰੀਰ ਦੇ ਵਿੱਚ ਹੈ। ਬਵਾਸੀਰ ਤੋਂ ਕਾਫੀ ਜ਼ਿਆਦਾ ਪ੍ਰੋਬਲਮ ਵੱਧ ਗਈ, ਇੱਕ ਪਾਸਾ ਖੜ ਗਿਆ ਤੇ ਜ਼ਿੰਦਗੀ 'ਚ ਮੈਂ ਕਹਿਣਾ ਵੀ ਬਹੁਤ ਮਾੜੇ ਟਾਈਮ 'ਚੋਂ ਵੀਰ ਤੇ ਵੀਰ ਦਾ ਪਰਿਵਾਰ ਹੈ ਜਿਹੜਾ ਉਹ ਲੰਘ ਰਿਹਾ ਹੈ। ਸੋ ਤੁਹਾਡੇ ਨਾਲ ਥੋੜੀ ਬਹੁਤ ਮੈਂ ਗੱਲ ਕਰਵਾਉਂਗਾ। ਇੱਧਰ ਭੈਣ ਬੈਠੀ ਆ ਸਾਡੀ ਤੇ ਵਾਈਫ ਆ ਵੀਰ ਦੀ ਤੇ ਬੱਚੇ ਨੇ, ਬਾਪੂ ਬੈਠਾ ਵੀਰ ਦਾ ਤੇ ਪੰਚਾਇਤ ਮੈਂਬਰ ਬੈਠਾ, ਇੱਕ ਭਰਾ ਹੋਰ ਬੈਠਾ ਤੇ ਬਾਕੀ ਜਿਹੜੇ ਆਪਣੇ ਕਬੂਤਰਬਾਜ਼ ਭਰਾ ਨੇ, ਵੀਰ ਨਿੱਕੂ ਬੈਠਾ ਹੈ, ਹਰੀਗੜੀਆ ਬੈਠਾ ਤੇ ਬਾਬਾ ਬੈਠਾ, ਵੀਰ ਲੋਪੋ ਤੋਂ ਬੈਠਾ ਤੇ ਪਿਰਤਾ ਬਿੰਬਜੂ ਵਾਲਾ। ਸਾਰਿਆਂ ਵੱਲੋਂ ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਅੱਜ ਕਿ ਇਸ ਭਰਾ ਦੀ ਹੈਲਪ ਜ਼ਰੂਰ ਕਰਨੀ ਹੈ। ਆਪਾਂ ਭੈਣ ਨਾਲ ਗੱਲ ਕਰਾਉਨੇ ਆ ਤੇ ਵੀ ਕਿਵੇਂ ਕਿਵੇਂ ਹਾਲਾਤ ਇਹ ਘਰ ਦੇ ਹਾਲ ਦੀ ਘੜੀ ਚੱਲ ਰਹੇ ਨੇ। ਭੈਣੇ, ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ?
ਹਾਂ ਵੀਰੇ, ਠੀਕ।
ਅੱਛਾ ਭੈਣੇ, ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਹਰਦੀਪ ਹੈ ਵੀਰੇ।
ਤੇ ਵੀਰ ਦਾ ਕੀ ਨਾਮ?
ਗਗਨ ਕਹਿੰਦੇ ਆ ਵੀਰੇ।
ਗਗਨ।
ਪਿੰਜਰੇ ਬਣਾਉਂਦਾ।
ਪਿੰਡ ਤੁਹਾਨੂੰ ਮੈਂ ਦੱਸ ਦਿੰਦਾ ਵੀਰੇ, ਪਿੰਡ ਇਹ ਚੀਮਾ ਤੇ ਜ਼ਿਲ੍ਹਾ ਬਰਨਾਲਾ। ਇਹ ਵੀਰ ਦਾ ਇੱਥੇ ਪਿੰਜਰਿਆਂ ਦਾ ਕੰਮ ਹੈ। ਜਿਹੜੇ ਵੀਰ ਪਿੰਜਰੇ ਲੈ ਕੇ ਜਾਂਦੇ ਆ ਵੀਰ ਤੋਂ ਜਾਂ ਛਤਰੀਆਂ ਲੈ ਕੇ ਜਾਂਦੇ ਆ, ਉਹ ਜਾਣਦੇ ਹੋਣਗੇ। ਉਹਨਾਂ ਵੀਰਾਂ ਨੂੰ ਵੀ ਬੇਨਤੀ ਹੈ ਵੀ ਹੈਲਪ ਜ਼ਰੂਰ ਕਰਿਓ। ਭੈਣੇ, ਕਿੰਨਾ ਕੁ ਟਾਈਮ ਹੋ ਗਿਆ ਇਹ ਚੀਜ਼ ਨੂੰ ਹੁੰਦੇ ਨੂੰ?
ਊਂ ਤਾਂ ਵੀਰੇ 2-3 ਸਾਲ ਹੋ ਗਏ ਹੁੰਦੇ ਨੂੰ ਵੀ। ਪਹਿਲਾਂ ਆਏਂ ਸੀਗਾ ਵੀ ਮਾੜਾ ਮੋਟਾ ਕਰੀ ਜਾਂਦਾ ਸੀਗਾ। ਹੁਣ ਮਹੀਨਾ ਕੁ ਹੋ ਗਿਆ ਵੀ ਜ਼ਿਆਦਾ ਡਾਊਨ ਹੋ ਗਿਆ।
ਕਿੰਨਾ ਕੁ ਉਦਾਂ ਕਿੰਨਾ ਕੁ ਪ੍ਰੋਬਲਮ ਆਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਪ੍ਰੋਬਲਮ ਮਹੀਨੇ ਕੁ ਦੀ ਜ਼ਿਆਦਾ ਹੋ ਗਈ। ਹੁਣ ਤਾਂ 2-3 ਸਾਲ ਹੋ ਗਏ ਵੀਰੇ ਪ੍ਰੋਬਲਮ ਨੂੰ ਤਾਂ।
ਹਾਂ।
ਪਹਿਲਾਂ ਲੱਤ ਜ਼ਿਆਦਾ ਦਰਦ ਸੀਗੀ।
ਜੀ।
ਲੱਤ ਦੀ ਪ੍ਰੋਬਲਮ ਤੇ ਵੀ ਗਾਹਾਂ ਵੱਧ ਗਈ ਪ੍ਰੋਬਲਮ।
ਅੱਛਾ, ਪਹਿਲਾਂ ਲੱਤ ਰੁਕ ਗਈ ਸੀ, ਖੜ ਗਈ ਸੀ?
ਹਾਂ, ਜਮਾਂ ਹੀ ਰੁਕ ਗਈ ਸੀ ਬਈ, ਸੁੱਕਣ ਲੱਗ ਗਈ ਸੀ।
ਉਦੋਂ ਕਿਸੇ ਨੂੰ ਦਿਖਾਇਆ, ਚੈੱਕ ਕਰਾਇਆ?
ਹਾਂ ਵੀ ਪਹਿਲਾਂ ਤਾਂ ਫਿਰ ਲਈ ਫਿਰਦੇ ਰਹੇ ਬਈ ਜਿੰਨਾ ਕੁ ਹੋਇਆ ਆਪਣੇ ਤੋਂ ਹਨਾ। ਵੀ ਆਪਾਂ ਮੈਂ ਆਪ ਕੰਮ ਕਰਦੀ ਹਾਂ ਵੀ ਪਿੰਜਰਿਆਂ ਦਾ ਨਾਲ। ਹੁਣ ਵੀ ਕਰਦੀ ਸੀ ਬਈ, ਹੁਣ ਫਿਰ ਸਾਂਭ ਸੰਭਾਈ ਦਾ ਵੀ ਹੋ ਜਾਂਦਾ ਗਾ।
ਅੱਛਾ, ਤੁਸੀਂ ਨਾਲ ਬਣਾਉਂਦੇ ਹੋ ਪਿੰਜਰੇ?
ਹਾਂ ਵੀਰੇ, ਮੈਂ ਨਾਲ ਬਣਾਉਂਦੀ ਹਾਂ।
ਓਕੇ, ਤੇ ਇਸ ਤੋਂ ਬਾਅਦ ਜਦੋਂ ਲੱਤ ਦਾ ਰੁਕਿਆ ਗਾ, ਉਦੋਂ ਕਿੰਨਾ ਕੁ ਟ੍ਰੀਟਮੈਂਟ ਕਰਾਇਆ?
ਉਦੋਂ ਬਾਅਦ 2 ਸਾਲ ਹੋ ਗਏ ਵੀਰੇ, ਹਜੇ ਵੀ ਚੱਲੀ ਜਾਂਦਾ ਸੀ।
ਹਜੇ ਵੀ ਲੱਤ ਸਹੀ ਨਹੀਂ ਹੋਈ?
ਹਜੇ ਵੀ ਸਹੀ ਨਹੀਂ ਹੋਈ।
ਹੁਣ ਫਿਰ ਤੁਸੀਂ ਆਪ ਹੀ ਕਰਦੇ ਹੋ ਕੰਮ ਪਿੰਜਰਿਆਂ ਦਾ ਸਾਰਾ?
ਹਾਂ ਵੀਰੇ, ਬੱਚੇ ਵੀ ਲੱਗਦੇ ਆ, ਆਪ ਵੀ ਕਰਦੀ ਆ ਮੈਂ।
ਬੱਚੇ ਕਿੰਨੇ ਭੈਣੇ?
3 ਬੱਚੇ ਆ ਵੀਰੇ।
ਬੇਟੇ ਕਿੰਨੇ ਨੇ, ਬੇਟੀਆਂ ਕਿੰਨੇ?
2 ਬੇਟੇ ਇੱਕ ਬੇਟੀ ਹੈ ਬਈ।
ਕਿੱਡੇ ਕਿੱਡੇ ਕਿੰਨੇ ਬੱਚੇ ਜਾਂ ਪੜ੍ਹਦੇ ਕਿਹੜੇ?
ਗੁੜੀਆ 15 ਸਾਲ ਦੀ ਬਈ, ਮੁੰਡਾ 12 ਕੁ ਸਾਲ ਦਾ, ਛੋਟਾ ਤਾਂ 7 ਕੁ ਸਾਲ ਦਾ। ਵੱਡੇ ਬੱਚੇ ਲੱਗਦੇ ਆ ਨਾਲ ਮੇਰੇ ਬਈ।
ਓਕੇ, ਜਿਹੜੀ ਆ ਹੁਣ ਪ੍ਰੋਬਲਮ ਵਧੀ ਹੈ, ਕਿੰਨਾ ਕੁ ਟਾਈਮ ਹੋ ਗਿਆ ਭੈਣੇ ਵਧੀ ਨੂੰ?
ਇਹ ਤਾਂ ਮਹੀਨਾ ਕੁ ਹੋਇਆ ਬਈ।
ਓਕੇ,
ਹਾਂ, ਮਹੀਨੇ ਕੁ ਤੋਂ ਵੀ ਜ਼ਿਆਦਾ ਪ੍ਰੋਬਲਮ ਹੋ ਗਈ।
ਹੁਣ ਕਿਸੇ ਨੂੰ ਦਿਖਾਇਆ ਡਾਕਟਰ ਨੂੰ ਵਗੈਰਾ ਨੂੰ?
ਬਈ ਬਠਿੰਡੇ ਲੈ ਕੇ ਗਏ ਸੀਗੇ, ਉਹਨਾਂ ਨੇ ਰਿਪੋਰਟਾਂ ਰਿਪੋਰਟਾਂ ਲਿਖੀਆਂ। ਉਹ ਕਹਿੰਦੇ ਵੀ ਉਦੋਂ ਪਹਿਲਾਂ ਆਪਾਂ ਇਲਾਜ ਨਹੀਂ ਕਰ ਸਕਦੇ, ਪਹਿਲਾਂ ਵੱਡੀਆਂ ਨੇ ਰਿਪੋਰਟਾਂ ਵੀ, ਉਹ ਕਹਿੰਦੇ ਰਿਪੋਰਟਾਂ ਤੋਂ ਬਿਨਾਂ ਨਹੀਂ ਇਲਾਜ ਕਰ ਸਕਦੇ।
ਅੱਛਾ, ਪਹਿਲੇ ਤੁਸੀਂ ਜਾ ਆਏ ਇੱਕ ਵਾਰੀ?
ਹਾਂ ਬਈ, ਜਾਏ ਸੀ, ਰਹਿ ਕੇ ਆਏ ਉੱਥੇ ਵੀ।
ਕਿੰਨਾ ਟਾਈਮ?
ਇੱਕ ਦਿਨ 2 ਦਿਨ ਗਏ ਸੀ ਬਈ ਉੱਥੇ।
ਠੀਕ ਹੈ, ਤੇ ਹੁਣ ਤੁਸੀਂ ਦੁਬਾਰਾ ਚੱਲੇ ਹੋ ਫਿਰ?
ਅੱਜ ਜਾਣਾ ਵੀਰੇ, ਹਾਂ ਲੈ ਕੇ।
ਅੱਜ ਰਿਪੋਰਟਾਂ ਦਾ ਟਾਈਮ ਆ ਮੰਨ ਲਓ।
ਹਾਂ ਵੀ ਉਹਨਾਂ ਨੇ ਟਾਈਮ ਦਿੱਤਾ ਸੀਗਾ ਵੀ ਅੱਜ ਰਿਪੋਰਟ ਹੋਣੀ ਆ। ਉਹ ਆਏ ਹੁੰਦੀ ਨਹੀਂ ਸੀ ਵੀਰੇ, ਦਵਾਈ ਦਵਾਈ ਖਵਾ ਕੇ ਫੇਰ ਹੋਣੀ ਸੀ ਉਹ ਰਿਪੋਰਟ।
ਅੱਛਾ, ਇਹ ਤੋਂ ਬਾਅਦ ਤੁਹਾਡਾ ਟ੍ਰੀਟਮੈਂਟ ਚੱਲੂਗਾ?
ਹਾਂ ਵੀ।
ਠੀਕ ਹੈ, ਤੇ ਘਰੇ ਭੈਣੇ ਕੀ ਦਿੱਕਤ, ਕਿੰਨੀਆਂ ਕੁ ਦਿੱਕਤਾਂ ਆ ਰਹੀਆਂ ਨੇ?
ਦਿੱਕਤਾਂ ਵੀ ਸਾਰੀਆਂ ਹੀ ਆ, ਜਦੋਂ ਕਮਾਉਣ ਵਾਲਾ ਇਹੀ ਸੀਗਾ ਬਈ ਮੈਂ ਤਾਂ ਜਿਵੇਂ ਦੱਸਦਾ ਉਵੇਂ ਕੰਮ ਕਰਨ ਵਾਲੀ ਆ। ਤੇ ਜਵਾਕ ਵੀ ਨਿਆਣੇ ਹੀ ਆ ਬਈ, ਫਿਰ ਪਤਾ ਹੀ ਹੁੰਦਾ ਹਾਲਾਤ ਘਰ ਦੇ ਕੀ ਹੁੰਦੇ ਆ।
ਹੁਣ ਇਹ ਮੰਜੇ ਤੇ ਪਿਆ ਵੀ?
ਹਾਂ।
ਮਤਲਬ 1 ਮਹੀਨਾ ਹੋ ਗਿਆ ਮੰਜੇ ਤੇ ਪਿਆ ਨੂੰ ਵੀ।
ਹਾਂ ਵੀ, ਬਾਕੀ ਬਈ ਮਾਂ ਪਿਓ ਤੋਂ ਵੀ ਅੱਡ ਬੈਠਾਂਗੇ ਆਪਾਂ।
ਹਾਂ ਭੈਣੇ, ਚਲੋ ਇਹ ਵੀ ਹੁੰਦਾ ਹੀ ਹੈ ਭੈਣੇ, ਚਲੋ ਅੱਡ ਪਿੱਡ ਵੀ ਜਿਵੇਂ ਵੀ ਹੈ ਹਨਾ। ਤੇ ਦਰਸ਼ਕ ਵੀਰਿਓ, ਮੈਂ ਜ਼ਿਆਦਾ ਗੱਲ ਨਹੀਂ ਕਰਦਾ ਭੈਣ ਨਾਲ, ਕਿਉਂਕਿ ਭੈਣ ਭਾਵੁਕ ਹੋ ਰਹੀ ਹੈ। ਤੇ ਫੇਰ ਮੈਂ ਇੱਕ ਵਾਰੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਕਬੂਤਰਬਾਜ਼ ਭਰਾ ਨੇ, ਅਸੀਂ ਪਰਸਨਲੀ ਵੀ ਫੋਨ ਕਰਾਂਗੇ, ਠੀਕ ਹੈ, ਜਿੰਨੇ ਵੀ ਲੋਪ ਵਾਲੇ ਨਿੱਕੂ ਦੇ ਹੋ ਗਏ ਤੇ ਜਿੰਨੇ ਵੀ ਚੱਲ ਪਿਰਤੇ ਵਰਗੇ ਜਿੰਨੇ ਵੀ ਬੈਠੇ ਸੀ, ਪਰਸਨਲੀ ਵੀ ਕਵਾਂਗੇ ਸਾਰਿਆਂ ਨੂੰ ਵੀ ਜਿੰਨਿਆਂ ਨੇ ਵੀਰਾਂ ਨੇ ਇਹ ਹੈਲਪ ਜ਼ਰੂਰ ਕਰਨੀ ਹੈ ਮੇਰਾ ਵੀਰ। ਤੇ ਜਿੰਨੇ ਵੀ ਭਰਾ ਕਬੂਤਰਬਾਜ਼ੀ ਨਾਲ ਜੁੜੇ ਹੋਏ ਨੇ, ਠੀਕ ਆ, ਉਹਨਾਂ ਨੇ ਆਪਣਾ ਇਹ ਫਰਜ਼ ਵੀ ਸਮਝਣਾ, ਕਿਉਂਕਿ ਇੱਕ ਆਪਣੇ ਕਬੂਤਰਬਾਜ਼ ਭਰਾ ਨੂੰ ਜਿਹੜੀ ਇਹ ਤਕਲੀਫ ਹੋ ਰਹੀ ਹੈ ਤੇ ਗਰੀਬ ਪਰਿਵਾਰ ਆ, ਆਪਾਂ ਹੈਲਪ ਜ਼ਰੂਰ ਕਰਨੀ ਹੈ। ਤੇ ਇੱਧਰ ਨਾਲ ਇਹਨਾਂ ਦੇ ਪਿਤਾ ਜੀ ਬੈਠੇ ਨੇ, ਨਾਲ ਵੱਡੀ ਬੇਟੀ ਹੈ ਜੀ ਤੁਹਾਡੀ, ਹੈ ਨਾ?
ਹਾਂਜੀ, ਬੇਟੀ ਇੱਕ ਹੀ ਹੈ ਜੀ ਵੱਡੀ।
ਠੀਕ ਹੈ, ਤੇ ਮਾੜਾ ਵੀਰ ਮੈਨੂੰ ਦਾ ਕੈਮਰਾ ਆਪਾਂ ਵੀਰ ਨੂੰ ਇੱਕ ਵਾਰੀ ਦਿਖਾ ਜ਼ਰੂਰ ਦਈਏ। ਤੇ
ਹਾਂ, ਬਾਹਰ ਜਾ।
ਆਹ ਵੀਰ ਪਿਆ ਵੀਰੇ, ਠੀਕ ਹੈ ਨਾ। ਬਾਕੀ ਮੈਂ ਜੇ ਹੋ ਸਕਦਾ ਇਹਨਾਂ ਦੀ ਕਲਿੱਪ, ਬਸ ਵੀਰੇ ਬਸ ਤਕਲੀਫ ਨਾ ਦਿਓ, ਕੋਈ ਨਹੀਂ ਕੋਈ ਨਹੀਂ।
ਜਾਣਾ ਵੀਰੇ।
ਅੱਛਾ ਠੀਕ ਹੈ, ਵਾਰੀ ਵਾਰੀ ਵੀਰ ਨੂੰ ਖੜੇ ਹੋਣ ਚ ਬੈਠਣ ਚ ਦਿੱਕਤ ਕਾਫੀ ਹੈ ਜ਼ਿਆਦਾ, ਬਵਾਸੀਰ ਨੇ ਸਿੱਟ ਲਿਆ ਵੀਰ ਨੂੰ।
ਚੱਲ।
ਤੇ ਬਾਕੀ ਭੈਣ ਹੋਰੀ ਨੇ ਜਿੰਨਾ ਵੀ ਤਕਲੀਫ ਜਿੰਨੀ ਵੀ ਇਹ, ਕਿਉਂਕਿ ਵਾਈਫ ਨਹੀਂ ਹੰਢਾਉਣਾ ਹੁੰਦਾ ਵੀਰੇ ਸਾਰਾ ਕੁਛ ਨਾਲ ਹਨਾ। ਤੇ ਹੈਲਪ ਜ਼ਰੂਰ ਕਰੋ ਮੇਰਾ ਭਰਾ, ਠੀਕ ਹੈ ਨਾ। ਜਿੰਨੇ ਵੀ ਭਰਾ ਹੈਗੇ ਨੇ ਕਬੂਤਰਬਾਜ਼, ਹੈਲਪ ਜ਼ਰੂਰ ਕਰਨੀ ਹੈ ਵੀਰ ਦੀ।
ਅੱਛਾ ਦਰਸ਼ਕ ਵੀਰੋ, ਜਿੰਨੇ ਵੀ ਵੀਰ ਅੱਜ ਨਾਲ ਆਏ ਨੇ, ਮੰਨ ਕੇ ਚੱਲੋ ਵੀ ਵੀਰ ਦੀ ਹਮਾਇਤ ਚ ਆਏ ਨੇ ਤੇ ਭਰਾ ਦੀ ਹੈਲਪ ਕਰਨ ਦੇ ਪੱਖਦਾਰ ਨੇ, ਉਹ ਸਾਰੇ ਵੀਰਾਂ ਨਾਲ ਆਪਾਂ ਇੱਕ ਦੋ ਵਾਰੀ ਥੋੜਾ ਥੋੜਾ ਗੱਲਾਂ ਕਰਦੇ ਆਂ ਵੀਰ ਨਾਲ ਵੀ ਕਿਵੇਂ ਵੀਰ ਦਾ ਜੋ ਵੀ ਹੈ ਨਾ। ਨਿੱਕ ਵੀਰੇ, ਜਰੂਰ ਦੱਸੀ ਭਰਾ ਬਾਰੇ ਵੀ ਕਿੰਨਾ ਕੁ ਟਾਈਮ ਤੁਹਾਡੇ ਨਾਲ ਗੱਲਬਾਤ ਨੂੰ ਹੋ ਗਿਆ ਜਾਂ ਕੀ ਰਿਲੇਸ਼ਨ ਕੀ ਆ ਵੀਰ ਦਾ ਆਪਣਾ।
ਯਾਰ ਆਪਣਾ ਤਾਂ ਵੀਰੇ ਬਹੁਤ ਟਾਈਮ ਦਾ ਕੁਲਦੀਪ ਦਾ ਰਿਲੇਸ਼ਨ ਆ। ਆਪਣੇ ਪਿੰਡ ਵੀਰਾ ਵਿਆਹਿਆ ਵੀ ਆ। ਤੇ ਭਰਾ ਨਾਲ ਆਪਣਾ ਬਹੁਤ ਟਾਈਮ ਦਾ। ਮੈਨੂੰ ਤਾਂ ਯਾਰ ਵੀਰੇ ਕੱਲ ਮੇਰੇ ਭਾਈ ਦਾ ਫੋਨ ਆਇਆ ਸੀ। ਹੁਣ ਵਾਹਵਾ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ, ਮੇਰੀ ਗੱਲ ਨਹੀਂ ਹੋਈ ਹਨਾ। ਕਿਉਂਕਿ ਯਾਰ ਆਪਾਂ ਵੀਰੇ ਹੁਣ ਕਬੱਡੀ ਤੌਰ ਤੇ ਬਿਜੀ ਬੂਜੀ ਰਹਿੰਦੇ ਮੈਚਾਂ ਤੇ। ਤੇ ਮੇਰੀ ਗੱਲ ਗੁੱਲ ਹੋਈ ਨਹੀਂ ਸੀ। ਇਹਨੇ ਕਿਤੇ ਫੋਨ ਕਿਤੇ ਮਾੜਾ ਮੋਟਾ ਕੀਤਾ, ਬੋਲਦਾ ਤਾਂ ਤੈਨੂੰ ਪਤਾ ਘੱਟ ਹੀ ਹੈ ਵੀਰੇ। ਇਹਨੇ ਕਿਤੇ ਵਿਚਾਰੇ ਨੇ ਕਿਹਾ, ਕਹਿੰਦਾ ਕੀ ਪਤਾ ਹੁੰਦਾ ਵੀਰੇ ਯਾਰ ਗੱਲ ਹੋਵੇ ਜਾਂ ਨਾ ਹੋਵੇ ਬਾਅਦ ਚ।
ਓਏ ਅੱਛਾ।
ਭਰਾ ਬਣ ਕੇ ਕਹਿੰਦਾ ਮੇਰਾ ਮਨ ਕਰਦਾ ਸੀ ਵੀ ਤੇਰੇ ਨਾਲ ਮੈਂ ਗੱਲ ਕਰਾਂ।
ਓਏ ਹੋਏ, ਅੱਛਾ।
ਤੇ ਉਹਨੇ ਮੈਨੂੰ ਰਾਤ ਵਿੱਚ ਮੈਸੇਜ ਕਰ ਕਰਕੇ, ਆਪਾਂ ਮੈਂ ਉਹਦੇ ਸੁਣੇ ਮੈਸੇਜ ਸੁਣ ਕੇ ਯਾਰ ਆਪਾਂ ਵੀ ਮਨ ਬਹੁਤ ਭਰਿਆ। ਤੇ ਮੈਨੂੰ ਕਹਿੰਦਾ ਤੂੰ ਜ਼ਰੂਰ ਘਰੇ ਜਾ ਕੇ ਆਈਂ। ਤੇ ਇਹਨੇ ਮੈਨੂੰ ਭੈਣ ਨੇ ਫੋਨ ਕੀਤਾ ਸੀ, ਕਹਿੰਦੀ ਵੀਰੇ ਐਂ ਕਰਕੇ ਵੀ ਸਾਡਾ ਉਹ ਬਹੁਤ ਔਖਾ ਘਰੇ, ਵੀ ਉਹਦਾ ਇਲਾਜ ਕਰਨਾ ਸੀ, ਵੀ ਸਾਡੇ ਕੋਲ ਕੋਈ ਪੈਸਾ ਨਹੀਂ ਹੈ। ਤੇ ਮੈਂ ਕਿਹਾ ਵੀ ਕੋਈ ਗੱਲ ਨਹੀਂ ਭੈਣੇ, ਵੀ ਜਿੰਨੇ ਵੀ ਆਪਣੇ ਸਾਰੇ ਕਬੂਤਰਾਂ ਵਾਲੇ ਹੈਲਪ ਕਰਨਗੇ, ਵੀ ਜਿੰਨੇ ਜੋਗੇ ਹੋਏ ਆਪਾਂ ਵੀ ਆਪਣੇ ਮਿੱਤਰਾਂ ਨੂੰ ਸਾਰਿਆਂ ਨੂੰ ਕਵਾਂਗੇ ਵੀ ਜ਼ਰੂਰ ਹੈਲਪ ਕਰਨਗੇ ਤੇਰੀ। ਤੇ ਫਿਰ ਮੈਨੂੰ ਕੁਦਰਤੀ ਬਾਅਦ ਚ ਕੀਪੇ ਦਾ ਫੋਨ ਆ ਗਿਆ, ਇਹ ਭੈਣ ਨੇ ਕੀਪੇ ਨੇ ਫੋਨ ਕੀਤਾ ਸੀ ਵੀ ਵੀਰੇ ਐਂ ਕਰਕੇ ਵੀ ਤੁਸੀਂ ਹੈਲਪ ਕਰੋ।
ਅੱਛਾ, ਭੈਣ ਨੇ ਕਰਿਆ Keepa hissowal?
ਹਾਂ, ਇਹ ਕੋ ਆਪਣਾ ਮੈਂ ਪਹਿਲੋਂ ਕੀਪੇ ਦੇ ਘਰੇ ਮੈਂ ਕੰਮ ਕਰਾਇਆ ਸੀ ਮੈਂ। ਉੱਥੇ ਜਾਲ ਜੂਲ ਬਣਾਇਆ ਸੀ ਮੈਂ ਵੀਰੇ। ਫਿਰ ਕੁਲਦੀਪ ਜਦੋਂ ਮੈਨੂੰ ਕੀਪੇ ਦਾ ਫੋਨ ਆਇਆ ਸਵੇਰੇ, ਕੀਪਾ ਮੈਨੂੰ ਕਹਿੰਦਾ ਯਾਰ ਮੈਨੂੰ ਐਂ ਕਰਕੇ ਵੀ ਭੈਣ ਦਾ ਫੋਨ ਆਇਆ ਸੀ ਯਾਰ ਕਿਵੇਂ ਉਹ। ਮੈਂ ਕਿਹਾ ਵੀ ਮੇਰੀ ਵੀ ਗੱਲ ਹੋਈ ਸੀਗੀ ਤੇ ਕਹਿੰਦਾ ਵੀ ਥੋੜੇ ਬਹੁਤੇ ਚੱਲ ਆਪਾਂ ਜਿੰਨੇ ਜੋਗੇ ਆਪਾਂ ਹੈਲਪ ਕਰਨੀ ਵੀ ਆਪਣੇ ਬੰਦਿਆਂ ਤੋਂ ਹੈਲਪ ਕਰਾਈਏ ਜਿੰਨੇ ਵੀ ਆਪਣੇ ਬਾਹਰਲੇ ਭਰਾ। ਮੈਂ ਕਿਹਾ ਵੀ ਠੀਕ ਆ। ਕਹਿੰਦਾ ਤੂੰ ਜਾ ਕੇ ਆਈਂ। ਤੇ ਮੈਂ ਕਿਹਾ ਵੀ ਕੋਈ ਚੱਕਰ ਹੀ ਨਹੀਂ। ਮੈਂ ਫਿਰ ਮੁੰਡਾ ਮੇਰਾ ਪਿੰਡੋਂ, ਮੁੰਡਾ ਪੇਂਡੂ, ਇਹਨੂੰ ਮੈਂ ਕਿਹਾ ਵੀ ਆਪਾਂ ਚੱਲ ਗਏ। ਫਿਰ ਮੈਂ ਪੈਰਤੇ ਨੂੰ ਫੋਨ ਕੀਤਾ ਮੱਜੂ ਗੱਲ ਨੂੰ। ਫਿਰ ਮੈਂ ਆਹ ਸੀਰੇ ਦੇ ਭਰਾ ਨੂੰ ਫੋਨ ਕੀਤਾ। ਮੈਂ ਕਿਹਾ ਭਰਾ ਬਣ ਕੇ ਵੀ ਤੁਸੀਂ ਉੱਥੇ ਆਓ, ਮੈਂ ਵੀ ਆਉਣਾ। ਫਿਰ ਮੈਂ ਤੈਨੂੰ ਕੀਤਾ ਸੀ ਕੁਲਦੀਪ। ਮੈਂ ਕਿਹਾ ਭਰਾ ਬਣ ਕੇ ਵੀ ਬੰਦੇ ਦੀ ਹੈਲਪ ਕਰਕੇ ਯਾਰ, ਬੰਦਾ ਬਾਹਲਾ ਘਰੋਂ ਗਰੀਬ ਆ, ਵੀ ਜਿੰਨੀ ਹੈਲਪ ਹੋ ਜਾਏ ਉਨੀ ਵਧੀਆ ਹੀ ਆ ਵੀ।
ਨਹੀਂ ਨਹੀਂ, ਬਿਲਕੁਲ ਵੀਰੇ, ਬਿਲਕੁਲ। ਆਪਾਂ ਫੇਰ ਮੈਂ ਬਸ ਸਾਡਾ ਤਾਂ ਵਾਰੀ ਵਾਰੀ ਯਾਰ ਇਹੀ ਕਵਾਂਗੇ ਵੀ ਵੀਰੇ ਹੈਲਪ ਕਰੋ, ਜਿੰਨੀ ਹੋ ਸਕਦੀ ਹੈ ਹੈਲਪ ਕਰੋ। ਤੇ ਨਾਲ ਆ ਭਰਾ ਬੈਠਾ ਵੀਰ, ਤੇ ਨਾਮ ਵੀ ਪੁੱਛਦੇ ਆਪਾਂ ਵੀਰ ਦਾ, ਪੰਚਾਇਤ ਮੈਂਬਰ ਆ ਭਰਾ ਸਾਡਾ। ਤੇ ਵੀਰੇ ਕੀ ਨਾਮ ਕੀ ਹੈ ਵੀਰ ਜੀ ਆਪਣਾ? ਬਾਈ ਇਦਾਂ ਹੀ ਲਾ ਲਓ। ਹੱਥ 'ਚ ਹੀ ਫੜ ਲਓ, ਕੋਈ ਨਹੀਂ, ਨਹੀਂ ਠੀਕ।
ਮੇਰਾ ਨਾਮ ਯੂਸਫ ਖਾਨ ਹੈ ਜੀ।
ਹਾਂਜੀ।
ਮੌਜੂਦਾ ਪੰਚਾਇਤ ਮੈਂਬਰ ਹਾਂ।
ਹਾਂਜੀ।
ਇਹ ਵੀਰ ਸਾਡਾ ਗੁਆਂਢੀ ਹੈ ਜੋ ਕਿ ਗਗਨਪ੍ਰੀਤ ਇਹਨੂੰ ਕਿਹਾ ਜਾਂਦਾ ਜੀ।
ਜੀ। ਜੀ।
ਇਹ ਪਿੰਜਰਿਆਂ ਦਾ ਬੱਚਾ ਕੰਮ ਕਰਦਾ ਸੀਗਾ ਜੀ।
ਇਹ ਅਚਾਨਕ ਵਿਚਾਰੇ ਨੂੰ ਮਤਲਬ ਇਹੋ ਜੀ ਬਿਮਾਰੀ ਆਈ ਤੇ ਜਿਹਨੂੰ ਬਵਾਸੀਰ ਕਹਿੰਦੇ ਆ, ਉਹ ਬਵਾਸੀਰ ਹੋਈ ਸੀ ਇਹਦੇ ਚਲੋ ਕੁਛ ਵਿਚਾਰਾ ਆਪਦੀ ਮਤਲਬ ਦਵਾਈ ਬੂਟੀ ਇਹਨੇ ਜਿੱਥੇ ਕੋਈ ਦੱਸਦਾ ਸੀ ਉੱਥੋਂ ਲੈਂਦਾ ਰਿਹਾ,
ਜੀ। ਨੇੜੇ ਕਰਕੇ ਲਾ ਲਾ ਵੀਰੇ, ਨੇੜੇ ਕਰਕੇ ਘੁਮਾ ਦੇ।
ਉਹ ਦਵਾਈ ਬੂਟੀ ਆਪਦੀ ਇਹ ਲੈਂਦਾ ਰਿਹਾ, ਲੇਕਿਨ ਇੰਨਾ ਇਹ ਘੇਰ ਲਿਆ ਉਸ ਬਿਮਾਰੀ ਨੇ ਕਿ ਜਮਾਂ ਇਸ ਦੀ ਨਿਹਾਲਤ ਹੋ ਗਈ। ਜੋ ਵਿਚਾਰਾ ਇਹਦੀ ਰੋਜੀ ਰੋਟੀ ਸੀ, ਆਹ ਪਿੰਜਰੇ ਜਾਂ ਸਤਰੀਆਂ ਬਣਾ ਕੇ ਇਹਦੇ ਨਾਲ ਇਹ ਤਿੰਨ ਇਹਦੇ ਬੱਚੇ ਆ, ਉਹ ਆਪਦਾ ਘਰ ਚਲਾਉਂਦਾ ਸੀ। ਬਹੁਤ ਹੀ ਬੱਚਾ ਮਤਲਬ ਸੁਰੀਲਾ ਸੀਗਾ, ਕਿਸੇ ਨਾਲ ਇਹ ਕੋਈ ਮਤਲਬ ਜਿੱਦਿਆ ਬੋਲਿਆ ਨਹੀਂ, ਨਾ ਕਿਸੇ ਨਾਲ ਉੱਚੀ ਆਵਾਜ਼ 'ਚ ਗੱਲ ਕੀਤੀ, ਸਿਰਫ ਆਪਦੇ ਕੰਮ ਤੱਕ ਮਤਲਬ ਰੱਖਦਾ ਸੀਗਾ। ਕਿਸੇ ਵੀ ਪੱਖੋਂ ਇਸ ਬੱਚੇ ਦੇ ਵਿੱਚ ਆਪਾਂ ਕਹਿ ਨਹੀਂ ਸਕਦੇ ਕਿ ਵੀ ਆਹ ਇਹਦੇ ਵਿੱਚ ਕਮੀ ਆ। ਸਾਨੂੰ ਬੜਾ ਦੁੱਖ ਹੋਇਆ ਇਸ ਚੀਜ਼ ਦਾ। ਅਸੀਂ ਪਰਸੋਂ ਇਸ ਬੱਚੇ ਦਾ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਘਰੇ ਵੀ ਆ ਕੇ ਗਏ ਆ। ਇੱਕ ਇਹਨਾਂ ਦੇ ਸਰੀਕੇ ਦੇ ਵਿੱਚੋਂ ਮਤਲਬ ਦੋਚੀ ਆ ਮੁੰਡਾ, ਅਸੀਂ ਦੋਨੇ ਜਾਣੇ ਇਹਦੇ ਘਰੇ ਜਦੋਂ ਆ ਕੇ ਇਹਦਾ ਹਾਲਾਤ ਦੇਖੇ, ਅਸੀਂ ਇਹਨਾਂ ਨੂੰ ਕਹਿ ਕੇ ਵੀ ਗਏ ਤੇ ਬਾਪ ਨੂੰ ਵੀ ਕਿਹਾ, ਇਹਦੇ ਘਰਦਿਆਂ ਨੂੰ, ਗੁੱਡੀ ਨੂੰ ਵੀ ਕਿਹਾ, ਉਹ ਸਾਡੀ ਧੀਆਂ ਵਰਗੀ ਹੈ, ਵੀ ਕਿਸੇ ਵੀ ਪੱਖੋਂ ਜੋ ਸਾਡੀ ਹੈਲਪ ਮਤਲਬ ਤੌਰ ਤੇ ਬਣਦਾ ਅਸੀਂ ਤੁਹਾਡੇ ਨਾਲ ਖੜੇ ਆ। ਇਹਨੂੰ ਜੋ ਵੀ ਮਤਲਬ ਜਿੱਥੇ ਵੀ ਸਾਨੂੰ ਖੜਾਓਗੇ ਅਸੀਂ ਉੱਥੇ ਖੜਾਂਗੇ। ਅਸੀਂ ਵੱਧ ਤੋਂ ਵੱਧ ਤੁਹਾਡੀ ਹੈਲਪ ਕਰਾਂਗੇ। ਕਿਸੇ ਗੱਲੋਂ ਝੱਕਿਓ ਨਾ, ਕਿਸੇ ਗੱਲੋਂ ਝਿਜਕਿਓ ਨਾ ਵੀ ਸਾਡੇ ਕੋਲੇ ਜਾਂ ਦੋ ਪੈਸੇ ਨਹੀਂ, ਅਸੀਂ ਚਾਹੋ ਸਾਨੂੰ ਪਿੰਡ ਦੇ ਵਿੱਚੋਂ ਉਗਰਾਹੀ ਇਕੱਠੀ ਕਰਕੇ ਦੇਣੀ ਪਵੇ ਵੀ ਅਸੀਂ ਹਰ ਪੱਖੋਂ ਪਰ ਇਲਾਜ ਅਸੀਂ ਕਰਵਾਵਾਂਗੇ, ਤੁਹਾਡੇ ਨਾਲ ਜੁੜ ਕੇ ਅਸੀਂ ਰਹਾਂਗੇ। ਆਹ ਮੇਰੇ ਨਾਲ ਇੱਕ ਗੱਡੀਆਂ ਵਾਲਾ ਪਰਿਵਾਰ ਬੈਠਾ ਵੀਰ ਜੀ, ਇਹਨਾਂ ਦੇ ਗੁਆਂਢੀ ਨੇ। ਇਸ ਪਰਿਵਾਰ ਨੇ ਵੀ ਇਹਨਾਂ ਦੀ ਇੰਨੀ ਇਦੋਂ ਪਹਿਲਾਂ ਜਾਣੀ ਕਿ ਮਦਦ ਕੀਤੀ, ਇੱਕ 2-200 ਰੁਪਈਆ ਵੀ ਇਹਨਾਂ ਨੇ ਦਿੱਤਾ ਇਸ ਪਰਿਵਾਰ ਨੂੰ, ਬਾਲਟੀ ਬਾਲਟੀ ਕਣਕ ਦੀ ਵੀ ਮਤਲਬ ਇਹਦੇ ਬੱਚਿਆਂ ਵਾਸਤੇ ਦਿੱਤੀ ਕਿ ਵੀ ਇਹ ਹਾਲਾਤ ਇਹ ਹੋ ਚੁੱਕੇ ਕਿ ਵੀਰ ਦੇ ਘਰੇ ਇੱਕ ਦੋ ਡੰਗਾਂ ਦਾ ਮਤਲਬ ਆਟਾ ਵੀ ਹੈ ਨਹੀਂ ਹੋਣਾ।
ਅੱਛਾ ਬਾਈ।
ਚਾਹ ਕੰਨੀਓ ਵੀ ਵਿਚਾਰੇ ਬੱਚੇ ਬੈਠੇ ਮਤਲਬ ਉਹ ਹੁੰਦੇ ਨੇ ਕਿ ਇਸ ਤਰ੍ਹਾਂ ਦੇ ਮਤਲਬ ਹਾਲਾਤ ਬਣ ਚੁੱਕੇ ਆ ਜੀ ਅੱਜ। ਇਸ ਵੀਰ ਦੀ ਸਾਡੀ ਤਾਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਚੀਮਾ ਦੀ ਨਗਰ ਪੰਚਾਇਤ ਵੱਲੋਂ ਅਸੀਂ ਵੱਧ ਤੋਂ ਵੱਧ ਇਸ ਬੱਚੇ ਦਾ ਸਹਿਯੋਗ ਦੇਵਾਂਗੇ, ਵੱਧ ਤੋਂ ਵੱਧ ਇਹਦੀ ਮਦਦ ਕਰਾਂਗੇ, ਹਰ ਪੱਖੋਂ ਸਾਰੀ ਪੰਚਾਇਤ ਅਸੀਂ ਇਹਦੇ ਨਾਲ ਖੜਾਂਗੇ।
ਬਹੁਤ ਧੰਨਵਾਦ ਵੀਰੇ ਤੁਹਾਡਾ।
ਵੀਰ ਜੀ, ਇੱਕ ਮੈਂ ਬੇਨਤੀ ਤੁਹਾਨੂੰ ਹੋਰ ਕਰਦਾ, ਅਸੀਂ ਨਗਰ ਪੰਚਾਇਤ ਵੱਲੋਂ ਤਾਂ ਜੋ ਇਹਦੀ ਮਦਦ ਕਰਨੀ ਹੈ ਉਹ ਤਾਂ ਕਰਨੀ ਹੈ, ਚੀਮਾ ਨਗਰ ਵੱਲੋਂ ਵੀ ਮਤਲਬ ਅਸੀਂ ਇਹਦੀ ਮਦਦ ਕਰਨੀ ਆ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜੋ ਭਾਈ ਆਪਣੇ ਕਬੂਤਰਬਾਜ਼ ਨੇ, ਇਹ ਕਬੂਤਰਬਾਜ਼ ਦੇ ਨਾਲ ਇਹ ਜੁੜਿਆ ਬੱਚਾ, ਇਹਦੀ ਵੱਧ ਤੋਂ ਵੱਧ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਹਦੀ ਮਦਦ ਕੀਤੀ ਜਾਵੇ। ਸਾਰੇ ਭਾਈਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਚਾਇਤ ਮੈਂਬਰ ਮੌਜੂਦਾ ਹੋਣ ਦੇ ਨਾਤੇ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵੀ ਇਸ ਬੱਚੇ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਬਹੁਤ ਸ਼ੁਕਰੀਆ। ਤੇ ਵੀਰੇ ਮੈਂ ਇੱਕ ਵਾਰੀ ਫੇਰ ਮੈਂ ਬੇਨਤੀ ਕਰਦਾ ਤੇ ਸਾਡੇ ਸਾਰਿਆਂ ਵੱਲੋਂ ਜਿੰਨੇ ਵੀ ਭਰਾ ਇੱਥੇ ਪਹੁੰਚੇ ਆ ਤੇ ਹੈਲਪ ਜ਼ਰੂਰ ਕਰਿਓ ਭਰਾ ਬਣ ਕੇ, ਜਿੰਨੇ ਜੋਗਾ ਵੀ ਹੈਗਾ, ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਕਰਾਂਗੇ। ਤੇ ਬਾਕੀ ਬਾਹਰਲੇ ਵੀਰ ਜਿੰਨੇ ਵੀ ਨੇ, ਮੈਨੂੰ ਪਤਾ ਵੀਰੇ ਬਾਹਰਲਿਆਂ ਦੇ ਬਹੁਤ ਵੱਡੇ ਦਿਲ ਨੇ ਜਿਹੜੇ ਕਬੂਤਰਬਾਜ਼ ਭਰਾ ਨੇ, ਠੀਕ ਹੈ, ਵੀ ਸਾਰੇ ਹੈਲਪ ਕਰਨਗੇ। ਤੇ ਸਾਰਿਆਂ ਨੂੰ ਫੇਰ ਇੱਕ ਵਾਰੀ ਬੇਨਤੀ ਵੀ ਵੀਰੇ ਹੈਲਪ ਜ਼ਰੂਰ ਕਰੋ। ਸਾਡੀ ਵਾਰੀ ਵਾਰੀ ਉਹੀ ਗੱਲ ਤੇ ਰਿਪੀਟ ਫੇਰ ਕਰਾਂਗੇ ਅਸੀਂ ਕਿ ਵੀਰੇ ਹੈਲਪ ਜ਼ਰੂਰ ਕਰਿਓ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਵੀਰ ਦੇ। ਇਹ ਨਾ ਹੋਵੇ ਵੀ ਆਪਾਂ ਹੈਲਪ ਕਰਨ ਨੂੰ ਲੇਟ ਹੋ ਜਾਈਏ, ਠੀਕ ਹੈ, ਤੇ ਵੇਲਾ ਹੱਥ ਚੋਂ ਲੰਘ ਜਾਵੇ। ਤੇ ਸਾਰੇ ਕਬੂਤਰਬਾਜ਼ ਵੀਰਾਂ ਨੂੰ ਬੇਨਤੀ ਆ ਵੀ ਹੈਲਪ ਲਾਜ਼ਮੀ ਕਰਨੀ ਆ। ਤੇ ਵੀਰ ਦਾ ਜਿਹੜਾ ਭੈਣ ਦਾ ਪਾਉਂਗਾ ਮੈਂ ਨੰਬਰ, ਜਿਹੜਾ ਅਕਾਊਂਟ ਨੰਬਰ ਹੈ, ਸਕੈਨਰ ਵੀ ਪਾਉਂਗਾ ਤੇ ਅਕਾਊਂਟ ਨੰਬਰ ਵੀ ਪਾਉਂਗਾ, ਤੇ ਉਸ ਜਰੀਏ ਤੁਸੀਂ ਸਿੱਧਾ ਹੀ ਭੈਣ ਨੂੰ ਜਿਹੜੇ ਪੈਸੇ ਆ ਉਹ ਪਾਉਣੇ ਨੇ, ਕਿਉਂਕਿ ਆਪਾਂ ਕਿਸੇ ਨੂੰ ਅਦਰ ਪਰਸਨ ਨੂੰ ਨਹੀਂ ਪਾਉਂਦੇ। ਤੇ ਜਿਹੜਾ ਵੀ ਜੋ ਵੀ ਤੁਹਾਡਾ ਤਿਲ ਫੁੱਲ ਆਉਣਾ ਉਹ ਸਾਰਾ ਉਹ ਭੈਣ ਆਪਦੇ ਲੇਖੇ ਲਾਊਗੀ ਤੇ ਵੀਰ ਦਾ ਇਲਾਜ ਹੋ ਜਾਵੇ, ਆਪਣੇ ਜੇ ਦੁਬਾਰਾ ਕੰਮ ਕਰਨ ਜੋਗਾ ਹੋ ਜਾਵੇ, ਪਿੰਜਰੇ ਛਤਰੀਆਂ ਬਣਾਵੇ, ਉਹਦਾ ਘਰ ਪਰਿਵਾਰ ਪਾਲੇ। ਤੇ ਇਸੇ ਉਮੀਦ ਦੇ ਨਾਲ ਮੈਂ ਵੀਡੀਓ the and ਕਰਦਾ, ਤੇ ਹੈਲਪ ਜ਼ਰੂਰ ਕਰੋ ਵੀਰੇ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।